ਹੋ ਗਿਆ ਬ੍ਰੇਕ? ਇੱਕ ਮਿੰਟ, ਇੱਕ ਮਿੰਟ ਰੁਕੋ। ਹਾਂਜੀ, ਸਤਿ ਸ਼੍ਰੀ ਅਕਾਲ। ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੋ ਕਿ ਆਪਾਂ ਨੇ ਦਿੜਬਾ ਰੈਲੀ ਔਰ ਤਰਨਤਾਰਨ ਜਿਮਨੀ ਚੋਣ ਦੇ ਦਰਮਿਆਨ ਰੈਲੀ ਤੋਂ ਬਾਅਦ ਆਪਣੇ ਕੋਲ ਦੋ ਮੀਟਿੰਗਾਂ ਆਈਆਂ ਸੀਗੀਆਂ ਔਰ ਉਸ ਦੀ ਲਗਾਤਾਰਤਾ ਦੇ ਵਿੱਚ ਉਹ ਦੋਨੋਂ ਮੀਟਿੰਗਾਂ ਕਲੱਬ ਹੁੰਦੀਆਂ ਨੇ ਅੱਜ ਦੀ ਤਰੀਕ ਦੇ ਵਿੱਚ। ਤੇ ਅੱਜ ਮਿਨੀ ਸੈਕਟਰੀਏਟ ਜਿਹੜਾ ਵਿੱਤ ਮੰਤਰੀ ਹਰਪਾਲ ਚੀਮਾ ਜੀ ਦੇ ਨਾਲ ਆਪਣੀ ਫਰੰਟ ਵੱਲੋਂ ਮੀਟਿੰਗ ਹੋਈ ਔਰ ਇਸ ਮੀਟਿੰਗ ਦੇ ਵਿੱਚ ਅ, ਆਪਣੇ ਸੁਰਿੰਦਰਪਾਲ ਜੀ ਐਮਪੀਐਚਡਬਲਿਊ ਤੋਂ, ਜੁਗਜੀਤ ਜੀ ਤੇਈ ਬਾਨਵੇਂ ਤੋਂ ਸੂਬਾ ਪ੍ਰਧਾਨ, ਇਕਤਾਲੀ ਇਕਾਹਠ ਤੋਂ ਸੰਦੀਪ ਗਿੱਲ ਜੀ, ਅੰਕਿਤ ਵਰਮਾ ਪੰਜ ਸੌ ਉਣਹੱਤਰ ਤੋਂ ਔਰ ਗੁਰਧਿਆਨ ਸਿੰਘ ਜੀ ਅ, ਸਕੱਤਰ ਆਪਣੇ ਇਕਤਾਲੀ ਇਕਾਹਠ ਤੋਂ। ਤੇ ਸਾਥੀਓ, ਅੱਜ ਦੀ ਜਿਹੜੀ ਆਪਣੀ ਮੀਟਿੰਗ ਹੈ, ਮੀਟਿੰਗ ਦੇ ਵਿੱਚ ਜਿਹੜਾ ਜੋ ਕੁਝ ਹੋਇਆ ਅਸੀਂ ਉਸ ਦੇ ਬਾਰੇ ਤੁਹਾਨੂੰ ਜਾਣੂ ਕਰਵਾਉਣਾ ਚਾਹੁੰਦੇ ਹਾਂ ਕਿ ਅੱਜ ਦੀ ਜਿਹੜੀ ਮੀਟਿੰਗ ਹੋਈ ਸੀਗੀ ਤਾਂ ਆਪਾਂ ਜਿਹੜੀ ਤਿੰਨ ਅਕਤੂਬਰ ਨੂੰ ਅ, ਵਿੱਤ ਵਿਭਾਗ ਦੇ ਵੱਲੋਂ ਪੱਤਰ ਜਾਰੀ ਹੁੰਦਾ ਹੈ ਕਿ ਇਹਨਾਂ ਦੀਆਂ ਜਿਹੜੀਆਂ ਫਿਕਸੇਸ਼ਨਾਂ ਇਹਨਾਂ ਦੇ ਸਰਵਿਸ ਰੂਲਾਂ ਦੇ ਮੁਤਾਬਕ ਕੀਤੀਆਂ ਜਾਣ ਔਰ ਫਰਦਰ ਜਿਹੜੀਆਂ ਰਿਵੀਜ਼ਨਾਂ ਹੈਗੀਆਂ ਉਹਦੇ ਬਾਬਤ ਨੈਕਸਟ ਜਿਹੜਾ ਪੱਤਰ ਆਊਗਾ ਉਸ ਦੇ ਹਿਸਾਬ ਨਾਲ ਕੀਤੀਆਂ ਜਾਣ। ਤਾਂ ਇਹਦੇ ਉੱਪਰ ਜਿਹੜਾ ਹੈਗਾ ਮੰਤਰੀ ਸਾਹਿਬ ਜੀ ਕੋਲ ਕੋਈ ਜਵਾਬ ਨਹੀਂ ਹੈਗਾ ਸੀਗਾ, ਕਿਉਂਕਿ ਅ, ਵਿੱਤ ਸਕੱਤਰ ਜਿਹੜੇ ਆ ਉਹ ਅੱਜ ਦੀ ਮੀਟਿੰਗ ਦੇ ਵਿੱਚ ਮੌਜੂਦ ਨਹੀਂ ਸੀਗੇ ਔਰ ਵਿੱਤ ਮੰਤਰੀ ਵੱਲੋਂ ਇਹ ਹਵਾਲਾ ਦਿੰਦਿਆਂ ਹੋਇਆਂ ਕਿਹਾ ਗਿਆ ਕਿ ਤੁਹਾਡੇ ਜਿਹੜੇ ਪੁਆਇੰਟਸ ਹੈਗੇ ਆ ਮੈਨੂੰ ਬਿਲਕੁਲ ਪਤਾ ਨੇ ਔਰ ਮੈਨੂੰ ਕਿਰਪਾ ਕਰਕੇ ਬਿਹਾਰ ਦੀਆਂ ਚੋਣਾਂ ਦੀ ਵਜ੍ਹਾ ਕਰਕੇ ਜਿਹੜਾ ਹੈ ਮੈਂ ਤੁਹਾਨੂੰ ਅਗਲੀ ਮੀਟਿੰਗ ਦੇ ਵਿੱਚ ਇਹਨਾਂ ਦੇ ਉੱਪਰ ਚਰਚਾ ਕਰਨ ਲਈ ਕਹਾਂਗਾ ਜਾਂ ਤੁਹਾਡੇ ਨਾਲ ਅ, ਵਿੱਤ ਸਕੱਤਰ ਨੂੰ ਨਾਲ ਲੈ ਕੇ ਨੈਕਸਟ ਮੀਟਿੰਗ ਦੇ ਵਿੱਚ ਜਿਹੜਾ ਤੁਹਾਡੇ ਨਾਲ ਚਰਚਾ ਕਰਾਂਗਾ। ਤਾਂ ਮਤਲਬ ਕਿ ਉਹਨਾਂ ਦੇ ਕੋਲ ਆਪਣੀ ਗੱਲ ਦਾ ਜਵਾਬ ਨਹੀਂ ਸੀਗਾ। ਸੋ ਇੱਕ ਤਾਂ ਇਹ ਗੱਲ ਜਿਹੜੀ ਹੈਗੀ ਆ ਆਪਣੇ ਵੱਲੋਂ ਰੱਖੀ ਗਈ, ਉਹਦੇ ਨਾਲ ਨਾਲ ਅ, ਸਾਥੀ ਸ- ਸੰਦੀਪ ਗਿੱਲ ਜੀ ਵੱਲੋਂ ਜਿਹੜਾ ਹੈਗਾ ਜਿਹੜਾ ਆਪਾਂ ਨੇ ਪ੍ਰੋਬੇਸ਼ਨ ਪੀਰੀਅਡ ਦੇ ਵਿੱਚ ਜਿਹੜੇ ਸਾਥੀ ਨੇ ਦਸ ਤਿੰਨ ਸੌ ਵਾਲੀ ਜਿਹੜੀ ਹੈ ਉਹ ਗੱਲ ਰੱਖੀ ਗਈ, ਉਹਦੇ ਵਿੱਚ ਰੋਕ ਲਗਾਉਣ ਤੇ ਗੱਲ ਰੱਖੀ ਗਈ ਕਿ ਜਿੰਨੀ ਦੇਰ ਪ੍ਰੋਬੇਸ਼ਨ ਚੱਲ ਰਿਹਾ, ਜੁਲਾਈ ਦੋ ਹਜ਼ਾਰ ਇੱਕੀ ਦੇ ਵਿੱਚ ਜਿਹੜੀਆਂ ਫਿਕਸੇਸ਼ਨਾਂ ਹੋ ਜਾਂਦੀਆਂ ਨੇ ਇਕਤਾਲੀ, ਇੱਕ ਸੌ ਛਿਆਲੀ, ਚਾਰ ਸੌ ਉਣੰਜਾ, ਨੌ ਸੌ ਦੀਆਂ ਵੱਖ-ਵੱਖ ਕਾਡਰਾਂ ਦੀ ਜਿਹੜੀ ਫਿਕਸੇਸ਼ਨਾਂ ਹੁੰਦੀਆਂ ਨੇ, ਜੇਕਰ ਦੇਣੀ ਆ ਤਾਂ ਉਹ ਬੇਸਿਕ ਦਿੱਤੀ ਜਾਵੇ, ਨਾ ਕਿ ਦੋ ਹਜ਼ਾਰ ਅਠਾਰਾਂ ਵਾਲੀ ਬੇਸਿਕ ਜਿਹੜੀ ਆ ਉਹ ਦਿੱਤੀ ਜਾਵੇ। ਤਾਂ ਇਹਦੇ ਵਿੱਚ ਵੀ ਜਿਹੜਾ ਹੈਗਾ ਉਹ ਅ, ਉਹਨਾਂ ਦੇ ਜਿਹੜਾ ਸਾਨੂੰ ਅ, ਪੂਰਾ ਜਿਹੜਾ ਲੱਗਿਆ ਕਿ ਉਹ ਜਵਾਬ ਨਹੀਂ ਦੇ ਪਾਏ ਔਰ ਜਵਾਬ ਹੈ ਨਹੀਂ ਸੀਗਾ ਉਹਨਾਂ ਦੇ ਕੋਲ। ਉਸ ਤੋਂ ਬਾਅਦ ਸਾਥੀ ਜੀ ਹੋਰਾਂ ਵੱਲੋਂ ਅ, ਜਿਹੜਾ ਦੋ ਸੌ ਜੁੱਧ ਜੀ ਹੋਰਾਂ ਵੱਲੋਂ ਦੋ ਸੌ ਬਵੰਜਾ ਪਰਸੈਂਟ ਡੀਏ ਦੀ ਗੱਲ ਕੀਤੀ ਗਈ, ਜਾਂ ਆਪਾਂ ਕਹਿ ਲਈਏ ਹੋਮ ਗਾਰਡਸ ਨੂੰ ਜਿਹੜਾ ਹੈਗਾ ਦੋ ਸੌ ਇੱਕੀ ਪਰਸੈਂਟ ਮਿਲ ਵੀ ਰਿਹਾ ਹੈਗਾ, ਨਾਲ ਦੀ ਨਾਲ ਜਿਹੜਾ ਉਹ ਅ, ਕੰਪਿਊਟਰ ਵਾਲਿਆਂ ਨੂੰ ਵੀ ਇੱਕ ਸੌ ਇਕਿਆਸੀ ਮਿਲ ਰਿਹਾ, ਲੇਕਿਨ ਉਹ ਦੋ ਸੌ ਬਵੰਜਾ ਕਹਿ ਲਈਏ, ਦੋ ਸੌ ਬਵੰਜਾ ਜਾਂ ਦੋ ਸੌ ਇੱਕੀ ਤੇ ਵੀ ਜਿਹੜਾ ਉਹਨਾਂ ਦੇ ਕੋਲ ਕੋਈ ਜਵਾਬ ਨਹੀਂ ਸੀਗਾ। ਭਾਵ ਕਿ ਅੱਜ ਦੀ ਮੀਟਿੰਗ ਦੇ ਵਿੱਚ ਉਹਨਾਂ ਦੇ ਕੋਲ ਕਿਸੇ ਵੀ ਗੱਲ ਦਾ ਜਵਾਬ ਨਹੀਂ ਸੀਗਾ। ਔਰ ਆਪਣਾ ਜਿਹੜਾ ਮੇਨ ਫੋਕਸ ਹੈਗਾ ਸੀਗਾ, ਉਹ ਫੋਕਸ ਹੈਗਾ ਸੀਗਾ ਛੇਵਾਂ ਪੇ ਕਮਿਸ਼ਨ ਰਿਵੀਜ਼ਨਾਂ ਔਰ ਪੰਦਰਾਂ ਪਰਸੈਂਟ ਵਾਧੇ ਦੇ ਨਾਲ ਜੋ ਦੋ ਹਜ਼ਾਰ ਇੱਕੀ ਦੇ ਵਿੱਚ ਲਾਗੂ ਹੁੰਦਾ, ਉਹਦੇ ਤੇ ਸੀਗਾ। ਉਹਦੇ ਤੇ ਬਿਲਕੁਲ ਉਹਨਾਂ ਦੇ ਕੋਲ ਕੋਈ ਜਵਾਬ ਨਹੀਂ ਸੀਗਾ। ਉਹਨਾਂ ਨੇ ਅੱਜ ਵਿੱਤ ਸਕੱਤਰ ਦਾ ਹਵਾਲਾ ਦਿੱਤਾ, ਲੇਕਿਨ ਆਪਾਂ ਆਪਣੀਆਂ ਮੀਟਿੰਗਾਂ ਦੇ ਵਿੱਚ ਇਸ ਡਿਮਾਂਡ ਇਸ ਡਿਮਾਂਡ ਨੂੰ ਹੀ ਲੈ ਕੇ ਚੱਲਦੇ ਹਾਂ ਕਿ ਸਾਨੂੰ ਮੀਟਿੰਗ ਦੇ ਵਿੱਚ ਉਦੋਂ ਹੀ ਬੁਲਾਇਆ ਜਾਵੇ ਜਦੋਂ ਪੂਰਾ ਵਿੱਤ ਪੈਨਲ ਜਿਹੜਾ ਉਹ ਤੁਹਾਡੇ ਨਾਲ ਹੋਵੇ। ਲੇਕਿਨ ਵਿੱਤ ਪੈਨਲ ਨਾਲ ਨਾ ਹੋਣ ਦਾ ਹਵਾਲਾ ਦੇ ਕੇ ਜਾਂ ਸਵੇਰ ਤੋਂ ਉਹਨਾਂ ਨੇ ਸਤਾਰਾਂ ਜਥੇਬੰਦੀਆਂ ਦੇ ਨਾਲ ਹੋਰ ਮੀਟਿੰਗ ਕਰਦਿਆਂ ਹੋਇਆਂ ਜਿਹੜਾ ਇਹ ਗੱਲ ਬੋਲਣਾ ਕਿ ਮੈਂ ਥੱਕ ਚੁੱਕਿਆ ਹੈਗਾ, ਲੇਕਿਨ ਤੁਹਾਡਾ ਜਿਹੜਾ ਹੈਗਾ ਨੋਟਿਸ, ਮੈਂ ਤੁਹਾਡੇ ਪ੍ਰਤੀ ਗੰਭੀਰ ਹਾਂ। ਸੋ ਸਾਥੀਓ, ਸਰਕਾਰ ਜਿਹੜੀ ਹੈਗੀ ਹੈ ਉਹ ਆਪਾਂ ਇਹਨਾਂ ਦੇ ਨਾਲ ਜਿਹੜੇ ਐਜੀਟੇਸ਼ਨ ਕਰਦੇ ਆ, ਆਪਣਾ ਕੰਮ ਜਿਹੜਾ ਹੈਗਾ ਉਹ ਮੀਟਿੰਗਾਂ ਤੱਕ ਜਿਹੜਾ ਉਹ ਸੀਮਤ ਨਹੀਂ ਰੱਖਣਾ, ਜਾਂ ਆਪਾਂ ਮੀਟਿੰਗ ਕਰਨ ਤੱਕ ਸੀਮਤ ਨਹੀਂ ਹੈਗੇ। ਸਾਨੂੰ ਜੇਕਰ ਉਰੇ ਬੁਲਾਇਆ ਜਾਂਦਾ ਤਾਂ ਸਾਨੂੰ ਉਸ ਦਾ ਹੱਲ ਵੀ ਚਾਹੀਦਾ ਹੈਗਾ। ਇਹ ਮੀਟਿੰਗਾਂ ਇੱਕ ਸਾਲ ਅੱਜ ਤੋਂ ਪਹਿਲਾਂ ਵੀ ਜਿਹੜਾ ਇਹਨਾਂ ਕੋਲ ਕੋਈ ਜਵਾਬ ਨਹੀਂ ਸੀ, ਅੱਜ ਫਿਰ ਜਿਹੜਾ ਉਹ ਉੱਥੇ ਜਿਹੜੀ ਸਥਿਤੀ ਹੈਗੀ ਹੈ ਜਿਉਂ ਦੀ ਤਿਉਂ ਬਣੀ ਹੋਈ ਹੈ। ਤਾਂ ਹੁਣ ਜੁਲਾਈ ਦੋ ਹਜ਼ਾਰ ਵੀਹ ਤੋਂ ਬਾਅਦ ਚਾਹੇ ਕਿਸੇ ਵੀ ਕਾਡਰ ਦੇ ਵਿੱਚ ਕੋਈ ਵੀ ਸਾਥੀ ਹੈ, ਅਸੀਂ ਮੋਰਚੇ ਵੱਲੋਂ, ਫਰੰਟ ਵੱਲੋਂ, ਪੰਜਾਬ ਪੇਅ ਸਕੇਲ ਬਹਾਲੀ ਸਾਂਝਾ ਫਰੰਟ ਵੱਲੋਂ ਪੰਜਾਬ ਦੇ ਜੁਲਾਈ ਦੋ ਹਜ਼ਾਰ ਵੀਹ ਤੋਂ ਬਾਅਦ ਭਰਤੀ ਮੁਲਾਜ਼ਮਾਂ ਨੂੰ ਅਪੀਲ ਕਰਦੇ ਹਾਂ ਕਿ ਆਉਣ ਵਾਲੇ ਸੰਘਰਸ਼ਾਂ ਦੇ ਵਿੱਚ ਜਿਹੜਾ ਹੈ ਉਹ ਤੁਸੀਂ ਵੱਧ ਚੜ੍ਹ ਕੇ ਜਿਹੜਾ ਉਹ ਸ਼ਮੂਲੀਅਤ ਕਰੋ, ਵੱਡੀ ਗਿਣਤੀ ਜਿਹੜੀ ਆ ਉਹ ਆਪਣੀ ਬਰਕਰਾਰ ਕਰੋ। ਜੇਕਰ ਸਰਕਾਰ ਦੀ ਜਿਹੜੀ ਅੱਜ ਦੀ ਮੀਟਿੰਗ ਦੀ ਆਪਾਂ ਕਹਿ ਸਕਦੇ ਹਾਂ ਕਿ ਜਿਹੜੀ ਅੱਜ ਦੀ ਉਹਨਾਂ ਦੀ ਮੀਟਿੰਗ ਤੋਂ ਆਪਾਂ ਨੂੰ ਲੱਗਿਆ ਜਵਾਬ ਕੋਈ ਨਹੀਂ ਹੈ ਉਹਨਾਂ ਕੋਲ, ਉਹ ਆਪਣੇ ਜਵਾਬ ਦੇ ਪ੍ਰਤੀ ਜਿਹੜਾ ਦੇਣ ਤੋਂ ਬਿਲਕੁਲ ਅਸਮਰੱਥ ਹੈਗੇ, ਲੇਕਿਨ ਇਸ ਚੀਜ਼ ਦੇ ਵਾਸਤੇ ਜਿਹੜਾ ਹੈਗੀ ਹੈ ਉਹ ਆਪਾਂ ਨੂੰ ਹੁਣ ਆਪਣੀ ਇਕਜੁੱਟਤਾ ਵਿਖਾ ਕੇ, ਆਪਣੇ ਇਕੱਠ ਵਿਖਾ ਕੇ ਇਸ ਚੀਜ਼ ਨੂੰ ਆਪਾਂ ਜਲਦੀ ਲਾਗੂ ਕਰਵਾ ਸਕਦੇ ਹਾਂ। ਸੋ ਸਾਥੀਓ, ਅਸੀਂ ਤੁਹਾਨੂੰ ਅਪੀਲ ਕਰਦੇ ਹਾਂ ਕਿ ਅਗਲਾ ਜਿਹੜਾ ਆਪਣਾ ਐਕਸ਼ਨ ਹੋਊਗਾ, ਤੁਸੀਂ ਉਸ ਦੇ ਵਿੱਚ ਜਿਹੜਾ ਹੈਗਾ ਸਾਰੇ ਵੱਧ ਚੜ੍ਹ ਕੇ ਸ਼ਮੂਲੀਅਤ ਕਰੋ। ਔਰ ਅੱਗੇ ਦੀਆਂ ਜੇਕਰ ਕੋਈ ਗੱਲ ਰਹਿ ਗਈ ਹੋਊਗੀ ਤਾਂ ਮੈਂ ਸਾਥੀ ਸੰਦੀਪ ਜੀ ਹੋਰਾਂ ਨੂੰ ਬੇਨਤੀ ਕਰਦਾ ਕਿ ਉਹ ਕੋਈ ਜੇਕਰ ਵਿੱਚ ਦੀ ਕੋਈ ਗੱਲ ਰਹਿ ਗਈ ਹੈ ਤਾਂ ਉਹ ਵੀ ਜ਼ਰੂਰ ਜਿਹੜਾ ਸਾਥੀਆਂ ਨੂੰ ਜਾਣੂ ਕਰਵਾ ਦੇਣ ਜੀ।
ਕੋਈ ਗੱਲ ਕਰੀ? ਅ, ਸਤਿਕਾਰਯੋਗ ਮੁਲਾਜ਼ਮ ਸਾਥੀਓ, ਜਿਵੇਂ ਕਿ ਸ਼ਲਿੰਦਰ ਜੀ ਨੇ ਆਪਣੀ ਸਾਰੀ ਗੱਲਬਾਤ ਆ ਜਿਹੜੀ ਉਹ ਰੱਖ ਦਿੱਤੀ ਹੈ ਵੀ ਜੋ ਅੱਜ ਮੀਟਿੰਗ ਦੇ ਵਿੱਚ ਜੋ ਕੁਝ ਹੋਇਆ। ਤਾਂ ਸਾਥੀਓ, ਪੂਰੀ ਵਿਚਾਰ ਚਰਚਾ ਤੋਂ ਬਾਅਦ ਫਰੰਟ ਦੇ ਵਿੱਚ ਜੋ ਆਗੂ ਇੱਥੇ ਮੌਜੂਦ ਨੇ, ਚਰਚਾ ਤੋਂ ਬਾਅਦ ਇਹ ਫੈਸਲਾ ਕੀਤਾ ਗਿਆ ਕਿ ਆਪਾਂ ਆਉਣ ਵਾਲੀ ਸੱਤ ਦਸੰਬਰ ਨੂੰ ਸੰਗਰੂਰ ਵਿਖੇ ਵਿੱਤ ਮੰਤਰੀ ਹਰਪਾਲ ਚੀਮਾ ਦੀ ਕੋਠੀ ਦਾ ਜਿਹੜਾ ਹੈਗਾ ਉਹ ਘਿਰਾਓ ਆਪਾਂ ਕਰਨ ਜਾ ਰਹੇ ਹਾਂ ਸਾਥੀਓ, ਕਿਉਂਕਿ ਅੱਜ ਵਾਲੀ ਮੀਟਿੰਗ ਤੋਂ ਇਹ ਸਾਬਤ ਹੋ ਗਿਆ ਕਿ ਸਰਕਾਰ ਆ ਜਿਹੜੀ ਉਹ ਬਿਲਕੁਲ ਵੀ ਆਪਣੀਆਂ ਮੰਗਾਂ ਪ੍ਰਤੀ ਗੰਭੀਰ ਨਹੀਂ ਹੈਗੀ, ਕਿਉਂਕਿ ਜਦੋਂ ਅਸੀਂ ਇਹ ਗੱਲ ਕੀਤੀ ਆ ਮੰਤਰੀ ਸਾਹਿਬ ਨਾਲ ਕਿ ਅਗਰ ਤੁਸੀਂ ਆਪਦੇ ਲੈਟਰ ਦੇ ਵਿੱਚ ਇਹ ਗੱਲ ਕਹਿੰਦੇ ਹੋ ਵੀ ਅਸੀਂ ਛੇਵਾਂ ਇਹਨਾਂ ਨੂੰ ਦੇਵਾਂਗੇ, ਤਾਂ ਫਿਰ ਉੱਥੇ ਪੰਜਵੇਂ ਦੇ ਨਾਲ ਤਨਖਾਹਾਂ ਦੇਣੀਆਂ ਵੀ ਬਣਦੀਆਂ ਨਹੀਂ ਹੈਗੀਆਂ, ਕਿਉਂਕਿ ਅਸੀਂ ਇਹ ਗੱਲ ਕੀਤੀ ਆ ਕਿ ਵੱਡੇ ਪੱਧਰ ਦੇ ਉੱਪਰ ਜਿਹੜਾ ਕਾਡਰ ਆ, ਚਾਹੇ ਉਹ ਇਕਤਾਲੀ ਇਕਾਹਠ ਦਾ, ਚਾਹੇ ਉਹ ਤੇਈ ਚੌਂਹਠ ਦਾ, ਚਾਹੇ ਉਹ ਉਨਾਹਠ ਚੁਰਾਨਵੇਂ ਦਾ, ਜਾਂ ਕੁਛ ਹਿੱਸਾ ਛਿਆਹਠ ਪੈਂਤੀ ਦਾ ਵੀ ਆ, ਵੀ ਜਿਹੜੇ ਬੇਸਿਕ ਤਨਖਾਹ ਨਾਲ ਜੋ ਆਪਣਾ ਸਰਵਾਈਵ ਆ ਉਹ ਕਿਵੇਂ ਕਰਨਗੇ। ਤਾਂ ਇੱਥੇ ਮੰਤਰੀ ਸਾਹਿਬ ਕੋਲ ਕੋਈ ਜਵਾਬ ਨਹੀਂ ਸੀ ਸਾਥੀਓ। ਔਰ ਇਸ ਗੱਲ ਤੋਂ ਅੱਜ ਅਸੀਂ ਇਹ ਵੀ ਅੰਦਾਜ਼ਾ ਲਾਇਆ ਕਿ ਸਰਕਾਰ ਪੰਜਾਬ ਪੇਅ ਸਕੇਲ ਦੇ ਪ੍ਰਤੀ ਬਿਲਕੁਲ ਵੀ ਗੰਭੀਰ ਨਹੀਂ ਹੈਗੀ। ਸੋ ਆਉਣ ਵਾਲੀ ਸੱਤ ਦਸੰਬਰ ਨੂੰ ਆਪਾਂ ਸੰਗਰੂਰ ਵਿਖੇ ਵਿੱਤ ਮੰਤਰੀ ਦੀ ਕੋਠੀ ਦਾ ਘਿਰਾਓ ਆ ਜਿਹੜਾ ਉਹ ਵੱਡੀ ਪੱਧਰ ਦੇ ਉੱਪਰ ਲਾਮਿਸਾਲ ਇਕੱਠ ਦੇ ਨਾਲ ਆਪਾਂ ਕਰਨ ਜਾ ਰਹੇ ਹਾਂ। ਔਰ ਤੁਹਾਨੂੰ ਅਪੀਲ ਕਰਦੇ ਹਾਂ ਕਿ ਬਿਨਾਂ ਸੰਘਰਸ਼ ਤੋਂ ਜਿਹੜਾ ਹੈ ਆ ਆਪਾਂ ਨੂੰ ਕੁਝ ਮਿਲਣ ਵਾਲਾ ਨਹੀਂ ਹੈਗਾ। ਸੰਘਰਸ਼ ਤੇ ਤੁਹਾਨੂੰ ਟੇਕ ਰੱਖਣੀ ਪਊਗੀ। ਇਸ ਕਰਕੇ ਅੱਜ ਤੋਂ ਹੀ ਤਿਆਰੀਆਂ ਨੇ ਜਿਹੜੀਆਂ ਉਹ ਸੱਤ ਦਸੰਬਰ ਨੂੰ ਲੈ ਕੇ ਤੁਸੀਂ ਸ਼ੁਰੂ ਕਰ ਦੇਵੋ ਤੇ ਆਪਾਂ ਵੱਡੇ ਇਕੱਠ ਦੇ ਨਾਲ ਜਿਹੜਾ ਹੈ ਆ ਉੱਥੇ ਆਪਾਂ ਪਹੁੰਚਾਂਗੇ, ਤਾਂ ਜੋ ਆਪਾਂ ਨੂੰ ਛੇਵਾਂ ਪੇਅ ਸਕੇਲ ਵਿਦ ਰਿਵੀਜ਼ਨਾਂ ਦੇ ਨਾਲ ਦੇ ਦਿੱਤਾ ਜਾਵੇ। ਸਾਥੀਓ, ਧੰਨਵਾਦ ਜੀ।
ਹਾਂਜੀ, ਸਾਥੀ ਯੁੱਧਜੀਤ ਜੀ ਤੁਹਾਨੂੰ ਇੱਕ ਮਿੰਟ ਲਈ ਮੁਖਾਤਬ ਹੋਣਗੇ।
ਅ, ਸਾਥੀ ਨੇ ਪਹਿਲਾਂ ਗੱਲ ਕੀਤੀ ਹੈ ਵੀ ਜਦੋਂ ਮੰਤਰੀ ਸਾਹਿਬ ਛੇਵੇਂ ਪੇ ਕਮਿਸ਼ਨ ਨੂੰ ਲੈ ਕੇ ਕਹਿ ਰਹੇ ਸੀ ਵੀ ਸਾਡੇ ਵਿੱਤ ਸਕੱਤਰ ਹੈ ਨਹੀਂ ਗੇ, ਬਿਹਾਰ ਇਲੈਕਸ਼ਨ ਦੇ ਵਿੱਚ ਬਿਜ਼ੀ ਹੈ, ਉਹਨਾਂ ਦੇ ਆਉਣ ਤੇ ਹੀ ਇਸ ਸੰਬੰਧੀ ਅਸੀਂ ਕੋਈ ਅੱਗੇ ਗੱਲ ਕਰਾਂਗੇ। ਤਾਂ ਸਾਡੇ ਵੱਲੋਂ ਇਹ ਗੱਲ ਕੀਤੀ ਗਈ ਸੀ ਵੀ ਜੇ ਤੁਸੀਂ ਪੰਜਵਾਂ ਪੇ ਕਮਿਸ਼ਨ ਹੀ ਲਾਗੂ ਕਰ ਰਹੇ ਹੋ, ਜਿੰਨਾ ਸਮਾਂ ਛੇਵੇਂ ਦਾ ਤੁਸੀਂ ਫਾਈਨਲ ਨਹੀਂ ਕਰਦੇ, ਕੋਈ ਡਿਸਾਈਡ ਨਹੀਂ ਕਰਦੇ, ਤਾਂ ਜੋ ਪੰਜਾਬ ਦੇ ਵਿੱਚ ਡੀਏ ਹੈ, ਜੋ ਪੰਜਵੇਂ ਪੇ ਕਮਿਸ਼ਨ ਹੋਮਗਾਰਡਾਂ ਦੇ ਉੱਤੇ ਦੋ ਸੌ ਇੱਕੀ ਪਰਸੈਂਟ ਲਾਗੂ ਕੀਤਾ ਹੋਇਆ ਹੈ, ਘੱਟੋ ਘੱਟ ਸਾਨੂੰ ਦੋ ਸੌ ਇੱਕੀ ਪਰਸੈਂਟ ਹੀ ਦਿੱਤਾ ਜਾਵੇ। ਹਾਲਾਂਕਿ ਸਾਡੇ ਕੰਪਿਊਟਰ ਵਾਲੇ ਸਾਥੀ ਹੈ, ਭਾਵੇਂ ਉਹ ਸੁਸਾਇਟੀ ਅੰਡਰ ਭਰਤੀ ਹੈ, ਇੱਕ ਸੌ ਇਕਿਆਸੀ ਪਰਸੈਂਟ ਡੀਏ ਉਹਨਾਂ ਨੂੰ ਵੀ ਦਿੱਤਾ ਜਾ ਰਿਹਾ ਹੈ। ਤੇ ਹੁਣ ਵਾਲੇ ਜੋ ਮੁਲਾਜ਼ਮ ਜਿਨ੍ਹਾਂ ਦੇ ਫੈਸਲਾ ਕੋਰਟ ਦਾ ਹੱਕ 'ਚ ਆਇਆ, ਉਹਨਾਂ ਨੂੰ ਇੱਕ ਸੌ ਅੜਤਾਲੀ ਪਰਸੈਂਟ ਡੀਏ ਦੇਣਾ ਬੇਤੁਕੀ ਜਿਹੀ ਗੱਲ ਲੱਗੀ। ਅਸੀਂ ਮੰਤਰੀ ਸਾਹਿਬ ਨੂੰ ਇਸ ਸੰਬੰਧੀ ਕਾਫੀ ਜ਼ੋਰ ਪਾ ਕੇ ਗੱਲ ਕੀਤੀ ਹੈ। ਇਸ ਤੇ ਵੀ ਉਹਨਾਂ ਨੇ ਕਿਹਾ ਵੀ ਅਗਲੀ ਮੀਟਿੰਗ ਜੇ ਵੀ ਕਰਾਂਗੇ ਅਸੀਂ, ਉਹਦੇ ਵਿੱਚ ਆਪਾਂ ਇਸ ਮਸਲੇ ਨੂੰ ਵਿਚਾਰ ਲਾਂਗੇ। ਧੰਨਵਾਦ ਜੀ।
ਹਾਂਜੀ, ਠੀਕ ਹੈ ਸਾਥੀਓ, ਆਪਾਂ ਸੱਤ ਦੀ ਤਿਆਰੀ ਜਿਹੜੀ ਹੈ ਉਹ ਠੋਕ ਕੇ ਕਰੀਏ, ਵੱਡੀ ਗਿਣਤੀ ਦੇ ਵਿੱਚ ਕਰੀਏ। ਦਿੜਬਾ ਰੈਲੀ ਦੇ ਵਿੱਚ ਜੇਕਰ ਆਪਣੀ ਗਿਣਤੀ ਪੱਚੀ ਸੌ ਸੀਗੀ ਤਾਂ ਜਿਹੜੀ ਹੁਣ ਵਾਲੀ ਸੰਗਰੂਰ ਦੀ ਰੈਲੀ ਹੋਊਗੀ ਉੱਥੇ ਘੱਟੋ ਘੱਟ ਪੰਜ ਤੋਂ ਸੱਤ ਹਜ਼ਾਰ ਬੰਦਾ ਜਿਹੜਾ ਉਹ ਜ਼ਰੂਰ ਹੋਣਾ ਚਾਹੀਦਾ। ਜੈ ਜਨਤਾ, ਜੈ ਸੰਘਰਸ਼, ਜਿੱਤ ਲੜਦੇ ਲੋਕਾਂ ਦੀ।
ਜਿੱਤ ਲੜਦੇ ਲੋਕਾਂ।
ਆਪਣੇ ਵੀ ਉੱਥੇ ਵੀ ਹੋ ਰਿਹਾ ਸੀ।
ਹੂੰ ਚਲ ਹੁਣ ਗੱਲ ਫੈਲ ਜੂਗੀ। ਬੁਲਾ।